June 1984 ਨਾ ਭੁੱਲਣ ਯੋਗ, ਨਾ ਮਾਫ਼ੀ-ਯੋਗ, ਨਾ ਬਖਸ਼ਣ ਯੋਗ ਗੁਨਾਹ ਆ। ਇਹ ਗੁਨਾਹ ਕੀਤਾ ਮੌਕੇ ਦੀ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਔਰ ਕਾਂਗਰਸ ਦੀ ਸਰਕਾਰ ਵੱਲੋਂ। ਸਿੱਖਾਂ ਦੇ ਸਭ ਤੋਂ ਉੱਚੇ ਮੁਜੱਸਮੇ, ਸਾਡੀ ਕੌਮ ਦਾ ਸਭ ਤੋਂ ਵੱਡਾ ਤੀਰਥ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, ਜਿਸ ਦੇ ਉੱਤੇ ਹਿੰਦੁਸਤਾਨ ਦੀ ਸਰਕਾਰ ਵੱਲੋਂ ਚੜ੍ਹਾਈ ਕਰਕੇ, ਟੈਂਕਾਂ ਤੋਪਾਂ ਨਾਲ ਚੜ੍ਹਾਈ ਕਰਕੇ ਸਿੱਖੀ ਦੀ ਬੇਅਦਬੀ ਕੀਤੀ ਗਈ, ਘਾਣ ਕੀਤਾ ਗਿਆ ਸਿੱਖੀ ਦਾ। ਇਹ ਭੁੱਲਣਯੋਗ ਨਹੀਂ, ਇਹ ਮਾਫ਼ੀ-ਯੋਗ ਵੀ ਨਹੀਂ। ਬਟ ਦੋਸਤੋ, ਇੱਕ ਸਵਾਲ ਉੱਠਦਾ ਮੇਰੇ ਮਨ ਦੇ ਵਿੱਚ ਕਿ ਪੰਜਾਬ 'ਚ ਕਿੰਨੀ ਵਾਰਾਂ ਕਾਂਗਰਸ ਦੀ ਸਰਕਾਰ ਬਣ ਗਈ, ਕੀ ਇਹ ਬਣਨੀ ਚਾਹੀਦੀ ਸੀ? ਐਡੇ ਵੱਡੇ ਗੁਨਾਹ ਹੋਣ ਤੋਂ ਬਾਅਦ, ਮੈਂ ਕਹਿੰਦਾ June 1984 ਤੇ ਵੱਡਾ ਗੁਨਾਹ ਆ, ਉਸ ਤੋਂ ਬਾਅਦ ਜਿਹੜੇ ਵੱਡੇ ਗੁਨਾਹ ਆਏ, ਉਹਦੇ ਬਾਵਜੂਦ ਕਿਸ ਤਰ੍ਹਾਂ ਰਾਜੀਵ ਗਾਂਧੀ ਦੇ ਅਲਫਾਜ਼ ਸੀ ਕਿ जब बड़ा पेड़ गिरता है तो धरती हिलती है, ਤੇ ਸਿੱਖਾਂ ਦੀ ਨਸਲਕੁਸ਼ੀ ਕਰ ਦਿੱਤੀ ਗਈ ਸਰਕਾਰੀ ਤੌਰ ਤੇ। ਤੇ ਪੰਜਾਬ ਦੇ ਵਿੱਚ ਬਾਰ-ਬਾਰ ਕਾਂਗਰਸ ਦੀ ਸਰਕਾਰ ਆ ਜਾਵੇ, ਕੀ ਸਾਡੇ ਜ਼ਮੀਰ ਮਰ ਚੁੱਕੇ ਨੇ? ਸਾਡੇ ਕੋਲ ਤਾਕਤ ਕਾਹਦੀ ਹੈ? ਵੋਟ ਦੀ ਤਾਕਤ। ਤੇ ਦੋਸਤੋ, ਮੇਰੀ ਬੇਨਤੀ ਹੈ ਕਿ ਜਦੋਂ ਵੀ ਵੋਟ ਕਰਨ ਲੱਗੋ, June 1984 ਨੂੰ ਯਾਦ ਰੱਖਿਓ, ਕਿਸ ਤਰ੍ਹਾਂ ਟੈਂਕਾਂ ਤੋਪਾਂ ਦੇ ਨਾਲ ਕਾਂਗਰਸ ਪਾਰਟੀ ਦੀ ਸਰਕਾਰ ਨੇ ਸ਼੍ਰੀ ਹਰਿਮੰਦਰ ਸਾਹਿਬ ਤੇ ਚੜ੍ਹਾਈ ਕੀਤੀ ਤੇ ਸਿੱਖੀ ਦੀ ਨਸਲਕੁਸ਼ੀ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ। ਇੱਕ ਜ਼ਖਮ ਹੁੰਦੇ ਨੇ ਜਿਹੜੇ ਭਰ ਜਾਂਦੇ ਨੇ, ਇਹ ਨਾਸੂਰ ਹੈ, ਨਾਸੂਰ ਕਦੀ ਭਰਦੇ ਨਹੀਂ। ਤੇ ਜਦੋਂ ਵੀ ਵੋਟ ਕਰਨ ਲੱਗੋ, June 1984 ਨੂੰ ਯਾਦ ਰੱਖਿਓ ਜੇ, ਕਿਤੇ ਗਲਤੀ ਨਾਲ ਵੀ, ਭੁਲੇਖੇ ਨਾਲ ਵੀ ਕਾਂਗਰਸ ਨੂੰ ਵੋਟ ਨਹੀਂ ਪਾਉਣੀ। ਸਾਡੀ ਇਹੋ ਹੀ ਸ਼ਰਧਾਂਜਲੀ ਹੋਏਗੀ ਜਿਹੜੇ June 1984 ਦੇ ਵਿੱਚ ਤੇ ਉਸ ਤੋਂ ਬਾਅਦ ਵੀ ਸਰਕਾਰੀ ਤੌਰ ਤੇ ਕਤਲ ਕੀਤੇ ਗਏ ਸਿੱਖਾਂ ਦੇ, ਉਹਨਾਂ ਸ਼ਹੀਦਾਂ ਨੂੰ ਇਹ ਸੱਚੀ ਸ਼ਰਧਾਂਜਲੀ ਹੋਏਗੀ ਕਿ ਅਸੀਂ ਕਾਂਗਰਸ ਦਾ ਬਾਈਕਾਟ ਕਰ ਦਈਏ। ਬਣਦਾ ਤੇ ਇਹ ਸੀ ਵੀ ਜ਼ਿੰਦਗੀ 'ਚ ਕਦੀ ਵੀ ਕਾਂਗਰਸ ਪੰਜਾਬ 'ਚ ਸਰਵਾਈਵ ਨਾ ਕਰ ਪਾਉਂਦੀ। ਚਲੋ ਕੋਈ ਨਹੀਂ, ਗਲਤੀਆਂ ਹੋ ਜਾਂਦੀਆਂ ਨੇ, ਹੁਣ ਗਲਤੀਆਂ ਸੁਧਾਰਨ ਦਾ ਸਮਾਂ ਹੈ ਦੋਸਤੋ। ਜ਼ਿੰਦਗੀ 'ਚ ਕਦੀ ਵੀ ਕਾਂਗਰਸ ਨੂੰ ਵੋਟ ਨਾ ਕਰੋ ਤੇ ਕਾਂਗਰਸ ਦਾ ਬਾਈਕਾਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।